ਲੋ ਜੀ, ਨਵੀਂ ਮੈਂ ਕਿਹਾ ਵੈਰਾਈਟੀ ਅਪਡੇਟ ਹੋਈ ਆ ਆਪਣੀਆਂ ਸੋਹਣੀਆਂ ਸੋਹਣੀਆਂ ਤੇ ਮੈਂ ਕਿਹਾ ਜੀ ਪਿਆਰੀਆਂ ਪਿਆਰੀਆਂ ਭੈਣਾਂ ਵਾਸਤੇ। ਇਹ ਕਿ ਵੀਰੇ, ਪਹਿਲਾਂ ਤਾਂ ਐਂ ਕਲੀਅਰ ਕਰ ਦਿਓ ਵੀਰੇ, ਕੱਪੜਾ ਕਿਹੜਾ ਜੀ ਇਹ?
ਕੱਪੜਾ ਹੈਗਾ organza, Trending stuff organza.
Trending stuff organza. ਤੇ ਵੀਰੇ ਕੀ ਬਾਤ ਹੈ।
ਰੰਗ ਚੈੱਕ ਕਰ ਲਓ, ਕਿੰਨੇ ਸੋਹਣੇ ਸੋਹਣੇ ਕਲਰ ਆ।
ਮੈਂ ਕਿਹਾ ਵੀਰੇ, ਜੇ ਕੰਮ ਦੀ ਗੱਲ ਕਰੀਏ, ਕੰਮ ਕਿਹੜਾ ਹੋਇਆ ਇਹਦੇ ਉੱਤੇ ਵੀਰੇ?
ਕੰਮ ਸਾਰਾ ਹੈਂਡ ਵਰਕ ਹੋਇਆ ਵਾ, ਧਾਗੇ ਦਾ ਕੰਮ ਹੋਇਆ ਵਾ, ਤਿੱਲਾ ਵਰਕ ਹੋਇਆ ਵਾ।
ਲੋ ਜੀ ਲੋ, ਕੀ ਬਾਤ, ਧਾਗੇ ਦਾ ਕੰਮ। ਹੂੰ, ਬਹੁਤ ਹੀ ਸੋਹਣਾ। ਮੈਂ ਕਿਹਾ ਦੇਖੋ ਹੁਣ ਗਲਾ ਵੀ ਹੈਵੀ ਆ।
ਆ ਲੋ, ਕੜੀ ਦੇਖ ਲਓ, ਸਿੱਧੀ ਨੀਚੇ ਨੂੰ ਇਹ ਜਾ ਰਹੀ ਆ।
ਕੀ ਬਾਤ ਹੈ ਮਹਾਰਾਜ, ਬਿਲਕੁਲ ਹੀ ਮੈਂ ਕਿਹਾ ਅਲੱਗ ਜਿਹਾ ਕਨਸੈਪਟ ਆ ਸੂਟ ਦਾ ਜੀ।
ਆ ਲੋ, ਬੋਟਮ ਚੈੱਕ ਕਰ ਲਓ, ਬੋਟਮ ਤੇ ਧਾਗੇ ਦਾ ਕੰਮ ਹੋਇਆ ਵਾ।
ਲੋ ਜੀ, ਟ੍ਰੈਂਡਿੰਗ ਚੀਜ਼ਾਂ ਮੈਂ ਕਿਹਾ ਬਹੁਤ ਤੇ ਰਹਿਣਾ ਜੀ ਵਰਕ। ਤੇ ਦੁਪੱਟਾ ਨਹੀਂ ਦਿਖ ਰਿਹਾ ਮਹਾਰਾਜ, ਇਹਦਾ ਦੁਪੱਟਾ ਕਿੱਥੇ ਆ?
ਦੁਪੱਟਾ ਲੋ, ਦੁਪੱਟਾ ਵੀ ਦਿਖੂਗਾ, ਖੁੱਲ ਰਿਹਾ ਇਹ ਦੁਪੱਟਾ।
ਹੂੰ, ਲੋ ਜੀ, ਕਹਿੰਦੇ ਸੱਪ ਤਾਂ ਤਾਰੀ ਚੋਂ ਨਿਕਲ ਰਿਹਾ ਜੀ ਹਜੇ।
ਆ ਲੋ ਜੀ, ਚਲੋ ਚੈੱਕ ਆ ਲੋ, ਕਰੋ ਚੈੱਕ ਡਿਜ਼ਾਈਨਿੰਗ, ਦੁਪੱਟਾ ਕਿੰਨਾ ਸੋਹਣਾ ਬਣਾਇਆ, ਪੂਰੀ ਕਾਰੀਗਰ ਨੇ ਰੀਝ ਲਾਈ ਹੈ, ਰੀਝ।
ਲੋ ਜੀ ਲੋ, ਬਹੁਤ ਹੀ ਸੋਹਣਾ। ਤੇ ਵੀਰੇ ਦੁਪੱਟਾ ਹੀ ਪੂਰਾ ਹੈਵੀ ਆ ਗਿਆ। ਰੀਝ ਤਾਂ ਮੈਂ ਕਿਹਾ ਮਹਾਰਾਜ ਤੁਸੀਂ ਦੱਸੋ, ਤੁਸੀਂ ਰੇਟ ਪਰ ਕਿਆ ਰੀਝ ਲਾਣੀ ਹੈ ਜੀ?
ਉਹ ਰੇਟ ਪਰ ਲਾਤੀ ਪੂਰੀ ਰੀਝ, ਪੰਦਰਾਂ ਸੌ ਨੜਿਨਵੇਂ ਕਰਤਾ।
ਹੂੰ, ਲੋ ਜੀ, ਪੰਦਰਾਂ ਸੌ ਕਰਤਾ ਨੜਿਨਵੇਂ। ਤੇ ਵੀਰੇ ਇੱਕ ਫਾਇਦਾ ਹੋਰ ਕਰ ਦਿਓ, ਜਿਹੜੇ ਆਪਣੇ ਕਸਟਮਰ ਪੇਜ ਨੂੰ ਕਰਨਗੇ ਫੋਲੋ ਤੇ ਵੀਡੀਓ ਨੂੰ ਕਰਨਗੇ ਸ਼ੇਅਰ, ਉਹਨਾਂ ਨੂੰ ਮੈਂ ਕਿਹਾ ਥੋੜਾ ਜਿਹਾ ਹੋਰ ਫਾਇਦਾ ਕਰ।
ਹਾਂਜੀ, ਉਹਨਾਂ ਨੂੰ ਕਰਤਾ ਹੋਰ ਫਾਇਦਾ, ਉਹਨਾਂ ਨੂੰ ਲਾ ਕੇ ਦੇਣਾ ਚੌਦਾਂ ਸੌ ਨੜਿਨਵੇਂ ਰੁਪਏ।
ਲੋ ਜੀ, ਮੈਂ ਕਿਹਾ ਸੌ ਦਾ ਡਿਸਕਾਊਂਟ ਹੋਰ ਕਰਨਾ, ਪਾਸੇ ਉਹਨਾਂ ਨੂੰ ਹੀ ਕਰਨਾ ਤੇ ਫੋਲੋ ਕਰਕੇ ਆਣਗੇ।
ਜਿਹੜੀਆਂ ਕਰਨੀਆਂ ਭੈਣਾਂ ਪੇਜ ਨੂੰ ਫੋਲੋ, ਵੀਡੀਓ ਨੂੰ ਕਰਨੀਆਂ ਸ਼ੇਅਰ।
ਤੇ ਵੀਰੇ ਹੂੰ, ਤੇ ਰੰਗ ਰੁੰਗ ਮੈਂ ਕਿਹਾ ਇੱਕ ਹੀ ਇਹਦੇ ਵਿੱਚ।
ਉਹ ਰੰਗ ਤਿੰਨ ਇਹਦੇ ਵਿੱਚ ਹੀ, ਤਿੰਨੇ ਰੰਗ ਬੰਬ,
ਲੋ ਜੀ, ਤਿੰਨੋਂ ਸੋਹਣੇ, ਮੈਂ ਕਿਹਾ ਲਾਈਟ ਸ਼ੇਡ ਆ ਤਿੰਨੇ।
ਤਿੰਨੇ ਆਈਸਕ੍ਰੀਮ ਚਾਰਟ, ਸਲਵਾਰੀ ਸੂਟ ਹੈ, ਇੱਕ ਨੰਬਰ ਪੀਸ ਹੈ,
ਕਿਆ ਬਾਤ ਹੈ ਪਵਨ, ਆਹ ਬੜਾ ਸੋਹਣਾ ਕਲਰ ਹੈ ਵੀਰੇ, ਕਿਆ ਬਾਤ ਆ, ਬਹੁਤ ਹੀ ਸੋਹਣੇ ਸੋਹਣੇ। ਤੇ ਰੇਟ ਕਰਦੇ ਸਿਰਫ ਆਪਾਂ ਨੇ ਜੀ
ਚੌਦਾਂ ਸੌ ਨੜਿਨਵੇਂ।
ਨੜਿਨਵੇਂ। ਤੇ ਇਹਦੇ ਵਾਸਤੇ ਆਉਣਾ ਕਿੱਥੇ ਹੈ ਕਿ ਵੀਰੇ?
A K collection, main ਬਾਜ਼ਾਰ ਕੁਰਾਲੀ।